ਹੈਲੋ, ਹਾਂਜੀ, ਤੁਹਾਡਾ ਮੇਰੇ ਇਹ ਦੇਖੋ ਜੀ, ਅੱਜ ਮੈਂ ਇੱਕ ਤੁਹਾਨੂੰ trace ਬਣਾਉਣਾ ਦੱਸਦੀ ਹਾਂ ਜਿਹੜਾ ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਜਿਹਨੂੰ ਬਿਲਕੁਲ ਵੀ ਨਹੀਂ trace ਬਣਾਉਣੀ ਆਉਂਦੀ, ਉਹ ਵੀ ਇਹ ਤਰੀਕੇ ਨਾਲ trace ਬਣਾ ਸਕਦਾ। ਸਭ ਤੋਂ ਪਹਿਲਾਂ ਆਪਾਂ ਇੱਕ ਇੱਦਾਂ ਦੀ ਕਾਪੀ ਲੈ ਲੈਣੀ ਆ। ਆਪਾਂ ਉਹ ਆਪਣੀ ਮਰਜ਼ੀ, ਆਪਾਂ ਜਿਵੇਂ ਲਾਈਨਾਂ ਵਾਲੀ ਵੀ ਲੈ ਸਕਦੇ ਹਾਂ, ਪਲੇਨ ਵੀ ਲੈ ਸਕਦੇ ਹਾਂ, ਕੋਈ ਵੀ ਕਾਪੀ ਲੈ ਸਕਦੇ ਹਾਂ। ਆਪਾਂ ਉਹਦਾ ਹਾਫ ਕਰ ਲੈਣਾ। ਜਿਵੇਂ ਇਹਦਾ ਹੈਗਾ 11 ਇੰਚ, ਤਾਂ ਮੈਂ ਇਹਦਾ 5.5 ਇੰਚ ਕਰ ਲਿਆ। ਅਤੇ ਨੀਚੇ ਨੂੰ ਆਪਾਂ ਹੈ ਨਾ ਗਲੇ ਦੀ ਲੰਬਾਈ ਰੱਖਾਂਗੇ ਜਿਹੜੀ, ਉਹ ਆਪਾਂ ਜਿਵੇਂ ਇੱਥੋਂ ਤੇ ਆਪਾਂ ਲਗਾ ਲਓ, ਆਪਾਂ ਨੀਚੇ ਨੂੰ ਰੱਖਾਂਗੇ 10 ਇੰਚ ਤੱਕ, ਠੀਕ ਹੈ ਜੀ। 10 ਇੰਚ ਤੱਕ ਰੱਖ ਲਈ। ਅਤੇ ਹੁਣ ਆਪਾਂ ਬਣਾਉਣਾ ਹੈਗਾ ਬੀ ਸ਼ੇਪ ਗਲਾ, ਠੀਕ ਹੈ ਜੀ। ਅਤੇ ਆਪਾਂ ਬਣਾਵਾਂਗੇ ਸਣੇ ਸਿਲਾਈ ਵੀ, ਸਿਲਾਈ ਲਗਾ ਕੇ ਵੀ ਆਪਣੀ ਕਢਾਈ ਵਿੱਚ ਨਾ ਆਵੇ, ਤਾਂ ਆਪਾਂ 7 ਇੰਚ ਰੱਖਾਂਗੇ, 3.5 ਇੰਚ ਇੱਧਰੋਂ ਅਤੇ 3.5 ਇੰਚ ਹੀ ਇੱਧਰੋਂ, ਠੀਕ ਹੈ ਜੀ। ਅਤੇ ਹੁਣ ਨੀਚੋਂ ਆਪਾਂ ਰੱਖਾਂਗੇ, ਆਪਾਂ ਨੀਚੋਂ ਰੱਖਾਂਗੇ ਨੋਰਮਲ ਗਲਾ ਸੇ ਹੁੰਦਾ, ਪਰ ਆਪਾਂ 7 ਇੰਚ ਰੱਖਾਂਗੇ, ਠੀਕ ਹੈ ਜੀ, ਆਪਣੀ ਕਢਾਈ ਵਗੈਰਾ 'ਚ ਨਾ ਆਵੇ। ਅਤੇ ਆਹ ਚੀਜ਼ 'ਤੇ ਨਿਸ਼ਾਨੀ ਲਗਾ ਕੇ ਆਪਾਂ ਅਤੇ ਇਹਨੂੰ ਇਹਦੇ ਨਾਲ ਅਟੈਚ ਕਰ ਦੇਣਾ, ਜਿਹੜਾ ਆਪਣਾ ਨੀਚੇ ਆ ਉਹਦੇ ਨਾਲ, ਠੀਕ ਹੈ ਜੀ। ਇਹਦੇ ਲਈ ਆਪਾਂ ਸਕੇਲ ਲੈ ਲੈਣਾ ਇੱਕ, ਜਾਂ ਇੰਚੀ ਟੇਪ, ਸਕੇਲ ਨਹੀਂ ਹੈਗਾ, ਇੰਚੀ ਟੇਪ ਵਗੈਰਾ ਨਾਲ ਵੀ ਆਪਾਂ ਮੈਜਰਮੈਂਟ ਕਰਕੇ ਬਣਾ ਸਕਦੇ ਹਾਂ। ਇਹ ਦੇਖੋ, ਮੈਂ ਲਗਾ ਲਈ, ਇਹਨੂੰ ਇਹਨਾਂ ਦੋਹਾਂ ਨੂੰ ਮਿਲਾ ਲਿਆ। ਅਤੇ ਇਸ ਤੋਂ ਬਾਅਦ ਜੀ ਆਪਾਂ ਇਹਨੂੰ ਇੱਧਰ ਨੂੰ ਆਪਾਂ ਰੱਖਣਾ ਗਾ ਪੂਰਾ 1 ਇੰਚ, ਠੀਕ ਹੈ ਜੀ। ਆਹ ਦੇਖੋ, ਇੱਥੇ 1 ਇੰਚ ਆ ਗਿਆ, ਠੀਕ ਹੈ ਜੀ। ਤੁਸੀਂ ਇੰਚੀ ਟੇਪ ਦੇ ਹਿਸਾਬ ਨਾਲ ਲਗਾ ਲਿਓ, ਠੀਕ ਹੈ ਜੀ। ਇੱਥੋਂ ਆਪਾਂ ਫਿਰ 1 ਇੰਚ ਰੱਖਣਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਤਿੰਨੀ ਸਾਈਡ ਇੱਧਰ ਤੇ ਇੱਧਰ ਤੇ ਨੀਚੋਂ ਵੀ 1 ਇੰਚ ਰੱਖ ਕੇ ਆਪਾਂ ਇਹਨੂੰ ਫਿਰ ਨਿਸ਼ਾਨੀ ਨਾਲ ਕਵਰ ਕਰਾਂਗੇ, ਠੀਕ ਹੈ ਜੀ। ਤੁਸੀਂ ਇੱਦਾਂ ਬਣਾ ਕੇ ਦੇਖਿਓ, ਬਹੁਤ ਸੌਖੇ ਤਰੀਕੇ ਨਾਲ ਬਣੂਗਾ ਜੀ। ਇਹ ਦੇਖੋ, 1 ਇੰਚ ਮੈਂ ਇੱਥੋਂ ਲੈ ਲਿਆ। ਹੁਣ ਆਪਾਂ ਇਹਨਾਂ ਨੂੰ ਆਪਸ 'ਚ ਮਿਲਾ ਦੇਣਾ, ਠੀਕ ਹੈ ਜੀ। 1 ਇੰਚ ਆਪਾਂ ਇੱਥੋਂ ਰੱਖਾਂਗੇ। ਪਹਿਲਾਂ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ, ਠੀਕ ਹੈ ਜੀ। ਆਪਾਂ ਸਿਰਫ ਇੱਕ ਹਿਸਾਬ ਨਾਲ ਰੱਖਿਆ, ਤੁਹਾਨੂੰ ਨੀਚੇ ਥੋੜ੍ਹਾ ਜਿਹਾ ਟੇਢਾ ਲੱਗਦਾ ਹੋਊ। ਆਹ ਆਪਾਂ ਇੱਥੋਂ ਨਾ ਸਿਰਫ ਜਿਵੇਂ 2 ਕੁ ਇੰਚ ਦਾ ਨਿਸ਼ਾਨ ਲਗਾ ਲੈਣਾ ਇੱਥੋਂ ਤੇ ਇੱਥੇ ਤੱਕ, 2 ਇੰਚ ਇੱਧਰੋਂ ਅਤੇ 2 ਇੰਚ ਇੱਧਰੋਂ। ਆਪਾਂ ਇੱਥੋਂ ਇੱਥੇ ਤੱਕ 1 ਇੰਚ ਮਿਣ ਲਿਆ, ਇੱਥੋਂ ਤੋਂ ਲੈ ਕੇ ਇੱਥੇ ਤੱਕ 1 ਇੰਚ ਮਿਣ ਲਿਆ ਅਤੇ ਇੱਥੋਂ ਤੋਂ ਲੈ ਕੇ ਇੱਥੇ। ਜੇਕਰ ਆਪਾਂ ਇਹਨੂੰ ਨੀਚੇ ਲੈ ਕੇ ਜਾਂਦੇ ਹਾਂ ਤਾਂ ਇਹਦਾ ਸਹੀ ਨਹੀਂ ਬਣਦਾ ਜੀ। ਇੱਦਾਂ ਪ੍ਰੋਪਰ ਸਹੀ ਬਣੂਗਾ ਅਤੇ ਬਹੁਤ ਸੋਹਣਾ ਲੱਗੂਗਾ। ਇੱਥੇ ਤੱਕ ਰੱਖਿਆ, ਠੀਕ ਹੈ ਜੀ। ਹੁਣ ਆਪਾਂ ਇੱਥੇ ਸਭ ਤੋਂ ਪਹਿਲਾਂ ਆਪਾਂ ਸਰਕਲ ਲਗਾ ਲੈਣਾ, ਠੀਕ ਹੈ ਜੀ। ਸਰਕਲ ਤੁਸੀਂ ਕਿਸੇ ਵੀ ਚੀਜ਼ ਨਾਲ ਲਗਾ ਸਕਦੇ ਹੋ। ਮੈਂ ਜੀ ਜਿਵੇਂ ਆ ਲਿਆ ਅਤੇ ਇਹਦੇ ਨਾਲ ਆਪਾਂ ਕੋਨ ਦੇ ਨਾਲ ਆਪਾਂ ਸਰਕਲ ਲਗਾ ਲੈਣਾ, ਠੀਕ ਹੈ ਜੀ। ਅਤੇ ਸਰਕਲ ਲਗਾ ਲਿਆ। ਇਹ ਥੋੜ੍ਹਾ ਜਿਹਾ ਬਾਹਰ ਨਿਕਲੋ, ਕੋਈ ਗੱਲ ਨਹੀਂ, ਉਹ ਆਪਣੇ ਹਿਸਾਬ ਨਾਲ। ਜੇਕਰ ਆਪਾਂ ਛੋਟੇ ਫਲਾਵਰ ਬਣਾਉਣੇ ਆ ਤਾਂ ਆਪਾਂ ਛੋਟਾ ਵੀ ਲੈ ਸਕਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੋਂ 1.5 ਇੰਚ ਦਾ ਨਿਸ਼ਾਨ ਰੱਖਾਂਗੇ। ਆਹ ਦੇਖੋ, ਆਪਾਂ ਇੱਥੋਂ ਇੱਥੇ ਤੱਕ 1.5 ਇੰਚ ਹੋ ਗਿਆ ਨਾ, ਪ੍ਰੋਪਰ ਕਵਰ ਹੋ ਗਿਆ ਨਾ ਆਹ ਚੀਜ਼। 2 ਇੰਚ ਦੇਖੋ, 2 ਇੰਚ ਕਵਰ ਹੋ ਗਿਆ ਨਾ ਆਪਣਾ। ਹੁਣ ਇਸ ਤਰ੍ਹਾਂ ਹੀ ਇੱਥੋਂ ਆਪਾਂ ਸੈਂਟਰ ਰੱਖ ਕੇ ਆਪਾਂ ਰੱਖਾਂਗੇ 1.5 ਇੰਚ, ਠੀਕ ਹੈ ਜੀ। ਇਹ ਵੀ ਪ੍ਰੋਪਰ ਕਵਰ ਹੋ ਗਿਆ ਦੇਖੋ। ਹੁਣ ਇੱਥੇ ਆਪਾਂ ਬਣਾਵਾਂਗੇ ਪੱਤੀਆਂ, ਠੀਕ ਹੈ ਜੀ। ਆਪਾਂ ਬਣਾਵਾਂਗੇ ਤਿੰਨ ਤਿੰਨ ਪੱਤੀਆਂ, ਠੀਕ ਹੈ ਜੀ। ਇਹ ਬਣਾ ਲਈ। ਇਸੇ ਤਰ੍ਹਾਂ ਹੀ ਆਪਾਂ ਇੱਧਰ ਕਵਰ ਕਰ ਲੈਣੀਆਂ ਨੇ। ਇਹ ਬਣਾਉਣ ਤੋਂ ਬਾਅਦ ਜੀ ਹੁਣ ਆਪਾਂ ਅੱਗੇ ਬਣਾਉਣੀਆਂ ਨੇ, ਠੀਕ ਹੈ ਜੀ। ਅੱਗੇ ਆਪਾਂ ਬਣਾਵਾਂਗੇ 2 ਫਲਾਵਰ, ਠੀਕ ਹੈ ਜੀ। 1 1 ਤੇ 2। ਇਹਦੇ ਮੈਂ ਦੱਸੂਗੀ ਤੁਹਾਨੂੰ ਵੀ trace ਕਿਵੇਂ ਵੀ ਆਪਾਂ Suit ਤੇ trace ਕਿਵੇਂ ਕਰ ਸਕਦੇ ਹਾਂ, ਠੀਕ ਹੈ ਜੀ। ਤੁਸੀਂ ਦੇਖਣਾ ਇਹ ਪ੍ਰੋਪਰ ਜਿਵੇਂ 1 ਇੰਚ ਹੁੰਦਾ ਹੈ ਪ੍ਰੋਪਰ, ਫਿਰ ਬਾਹਰ ਨਹੀਂ ਜਾਂਦਾ ਸਰਕਲ, ਵਿੱਚ ਵਿੱਚ ਹੀ ਕਵਰ ਹੋ ਜਾਂਦਾ। ਇਹਦੇ ਵਿੱਚ ਦੇਖੋ ਮੈਂ ਬਣਾਉਂਗੀ ਰੋਜ਼ ਫਲਾਵਰ, ਠੀਕ ਹੈ ਜੀ। ਰੋਜ਼ ਫਲਾਵਰ ਬਣ ਗਿਆ। ਇਹਦੇ ਵਿੱਚ ਬਣਾਉਂਗੀ ਮੈਂ ਗੰਢ ਤੋਪਾ, ਨੋਟ ਨਹੀਂ ਲਗਾਉਂਦੇ ਹੁੰਦੇ ਆਪਾਂ ਉਹ, ਇਹਦੇ ਵਿੱਚ ਵੀ ਸੇਮ। ਇਹ ਮੈਂ ਹੋਰ ਕਲਰ ਦਾ ਬਣਾਉਂਗੀ, ਇਹਦੇ ਵਿੱਚ ਫੇਰ ਰੋਜ਼ ਫਲਾਵਰ, ਠੀਕ ਹੈ ਜੀ। ਰੋਜ਼ ਫਲਾਵਰ ਬਣ ਗਿਆ। ਇਸ ਤੋਂ ਬਾਅਦ ਫੇਰ ਆਪਾਂ 1.5 ਇੰਚ ਦੀ ਪੱਤੀ ਲਗਾਵਾਂਗੇ। ਦੇਖਿਓ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਤੇ trace ਇਹਦੀ ਕਿਵੇਂ ਰੈਡੀ ਕਰ ਸਕਦੇ ਹੋ ਉਹ ਵੀ ਮੈਂ ਤੁਹਾਨੂੰ ਦੱਸਾਂਗੀ ਜੀ। ਜੇ ਤੁਹਾਤੋਂ ਐਵੇਂ ਪੱਤੀਆਂ ਨਹੀਂ ਬਣਦੀਆਂ ਨਾ, ਤੁਸੀਂ ਕੋਈ ਵੀ ਕਾਗਜ਼ ਲੈ ਲਿਓ ਇੱਕ, ਠੀਕ ਹੈ ਜੀ। ਤੁਹਾਨੂੰ ਮੈਂ ਦੱਸਦੀ ਹਾਂ। ਇੱਦਾਂ ਨਾ ਤੁਸੀਂ ਕੋਈ ਵੀ ਕਾਗਜ਼ ਲੈ ਲਿਓ ਜੀ, ਉਹਦੇ ਉੱਤੇ ਇੱਦਾਂ ਪੱਤੀ ਬਣਾ ਲਿਓ। ਪੱਤੀ ਬਣਾ ਕੇ ਉਹਨੂੰ ਆਲੇ ਦੁਆਲੇ ਇੱਦਾਂ ਕੱਟ ਦਿਓ, ਠੀਕ ਹੈ ਜੀ। ਜਿਵੇਂ ਆਹ ਪੱਤੀ ਰੱਖੀ ਆਪਾਂ ਇੱਥੇ, ਇਹਦੇ ਉੱਪਰ ਦੀ ਤੁਸੀਂ ਪੈਨਸਲ ਨਾਲ ਆਲੇ ਦੁਆਲੇ ਲੀਕ ਦੇਣਾ, ਠੀਕ ਹੈ ਜੀ। ਜੋ ਇਹਦੇ ਨਾਲ ਆਪਾਂ ਉਹ ਕਰਾਂਗੇ ਨਾ, ਇਹਨੂੰ ਆਲੇ ਦੁਆਲੇ ਲੀਕ ਦਾਂਗੇ ਹੈ ਨਾ ਪੱਤੀ ਨੂੰ, ਤਾਂ ਸਾਰੀਆਂ ਪੱਤੀਆਂ ਜਿਹੜੀਆਂ ਉਹ ਸੇਮ ਸਾਈਜ਼ ਦੀਆਂ ਬਣਨਗੀਆਂ, ਠੀਕ ਹੈ ਜੀ। ਇੱਦਾਂ ਪੱਤੀ ਬਣਾ ਲਿਆ ਕਰੋ ਜੇਕਰ ਤੁਹਾਨੂੰ ਦੂਜੇ ਲੋਟ ਪੱਤੀ ਨਹੀਂ ਬਣਾਉਣੀ ਆਉਂਦੀ। ਇੱਦਾਂ ਹੀ ਫੇਰ ਆਪਾਂ ਇਹ ਲਵਾਂਗੇ, ਇੱਕ ਇੱਕ ਫਲਾਵਰ ਆਪਣਾ ਹੋਰ ਬਣ ਜੂਗਾ। ਉਸੇ ਤਰ੍ਹਾਂ ਹੀ ਆਪਾਂ ਬਣਾਵਾਂਗੇ। ਇੱਦਾਂ ਨਾ ਕੋਈ ਵੀ ਮੇਜ਼ਰਮੈਂਟ ਕਰਨ ਦੀ ਲੋੜ ਨਹੀਂ ਪੈਂਦੀ, ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਜਿਹੜਾ ਆਪਣਾ ਅੱਗੇ ਰਹਿ ਗਿਆ ਉਹ ਪ੍ਰੋਪਰ ਆਪਣਾ 1.5 ਇੰਚ ਰਹਿ ਗਿਆ। ਇੱਥੋਂ ਸਿਲਾਈ ਆਪਾਂ ਪਹਿਲਾਂ ਹੀ ਛੱਡ ਦੇਣੀ ਹੈ ਜੀ।
ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਅਤੇ ਜੇ ਕੋਈ ਨਵਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਜੇਕਰ ਤੁਸੀਂ ਚੌਰਸ ਸ਼ੇਪ 'ਤੇ ਦੇਖਣਾ ਚਾਹੁੰਦੇ ਹੋ, ਉਹ ਵੀ ਮੇਰੇ ਚੈਨਲ 'ਤੇ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਇੱਦਾਂ ਹੁਣ ਆਪਾਂ ਬਣਾ ਲਿਆ, ਠੀਕ ਹੈ ਜੀ। ਬਣਾਉਣ ਤੋਂ ਬਾਅਦ ਇੱਦਾਂ trace paper ਆਉਂਦਾ ਹੁੰਦਾ, ਠੀਕ ਹੈ ਜੀ। ਉਹ trace paper ਦੇ ਵਿੱਚ ਦੀ ਐਂ ਤਕਰੀਬਨ ਸਾਰਾ ਕੁਝ ਦੀਂਦਾ ਹੁੰਦਾ, ਠੀਕ ਹੈ ਜੀ। ਜਿੱਦਾਂ ਤੁਸੀਂ ਇਹ 'ਤੇ ਨਹੀਂ ਮੈਜਰਮੈਂਟ ਕਰਦੇ ਹੈਗੇ ਜਾਂਦੀ ਇਹ 'ਤੇ ਨਹੀਂ ਤੁਹਾਨੂੰ ਬਣਾਉਣਾ ਆਉਂਦਾ, ਤਾਂ ਤੁਸੀਂ ਪਹਿਲਾਂ ਇੱਦਾਂ ਰਫ ਕਾਪੀ 'ਤੇ ਬਣਾ ਲਿਓ। ਰਫ ਕਾਪੀ 'ਤੇ ਬਣਾਉਣ ਤੋਂ ਬਾਅਦ ਇਹਨੂੰ ਤੁਸੀਂ ਨਾ ਐਂ ਪ੍ਰੋਪਰ ਰੱਖ ਲਿਓ ਉੱਤੇ, ਠੀਕ ਹੈ ਜੀ। ਜੇਕਰ ਤੁਹਾਡਾ ਸੂਟ ਥੋੜ੍ਹਾ ਜਿਹਾ ਪਤਲਾ ਔਰਗੈਂਜਾ ਕੱਪੜਾ ਜਾਂ ਕੋਈ ਵੀ ਕੱਪੜਾ ਗਾ, ਤਾਂ ਉਹਨੂੰ ਵੀ ਇੱਦਾਂ ਤੁਸੀਂ ਰੱਖ ਕੇ ਜਿਵੇਂ ਜਿੱਥੇ ਬਣਾਉਣਾ ਗਾ ਉੱਥੇ ਰੱਖ ਕੇ ਇੱਦਾਂ ਤੁਸੀਂ ਇਹਦੇ ਉੱਪਰ ਦੀ ਆ, ਜਿਵੇਂ ਇਹਦੇ ਉੱਪਰ ਦੀ ਆ ਦੇਖੋ ਪ੍ਰੋਪਰ ਦੀਂਦਾ ਨਾ, ਇਹਦੇ ਉੱਪਰ ਦੀ ਇੱਦਾਂ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਬਣਾਉਣਾ ਬਹੁਤ ਆਸਾਨ ਹੋ ਜਾਂਦਾ, ਨਾਲੇ ਵਧੀਆ ਬਣ ਕੇ ਰੈਡੀ ਹੁੰਦਾ ਗਾ, ਠੀਕ ਹੈ ਜੀ। ਜਿਵੇਂ ਕੋਈ ਰੇਸ ਵਗੈਰਾ ਕਰਨਾ ਉਹ ਆਪਾਂ ਕਾਪੀ 'ਤੇ ਕਰ ਸਕਦੇ ਹਾਂ। ਜੇਕਰ ਇੱਦਾਂ ਹੀ ਸੇਮ ਬਾਂਹ ਦਾ ਬਣਾਉਣਾ, ਉਹਦੇ ਲਈ ਆਪਾਂ ਨੂੰ ਨੀਚੇ ਆਪਾਂ ਲਾਈਨ ਲਗਾ ਲੈਣੀ ਆ, ਤਾਂ ਉਹਦਾ ਸੈਂਟਰ ਕਰ ਦੇਣਾ। ਜਿਵੇਂ ਬਾਂਹ ਆਪਣੀ ਤਕਰੀਬਨ 6 ਇੰਚ ਹੁੰਦੀ ਆ, ਠੀਕ ਹੈ ਜੀ। ਇੱਥੇ ਤੱਕ 6 ਇੰਚ ਹੋ ਗਈ ਤਾਂ ਇਹਦਾ ਹਾਫ ਕਰ ਦੇਣਾ, ਠੀਕ ਹੈ ਜੀ। ਇੱਕ ਰੋਜ਼ ਫਲਾਵਰ ਇੱਥੇ, ਇੱਕ ਰੋਜ਼ ਫਲਾਵਰ ਇੱਥੇ, ਉਸੇ ਤਰ੍ਹਾਂ ਹੀ 1.5 1.5 ਇੰਚ, ਠੀਕ ਹੈ ਜੀ। ਇੱਦਾਂ ਹੀ ਆਪਾਂ ਇਹ ਬਣਾ ਸਕਦੇ ਹਾਂ, ਜਿਵੇਂ ਇੱਥੇ ਰੋਜ਼ ਫਲਾਵਰ ਬਣਾ ਲਿਆ, ਇੱਥੇ ਰੋਜ਼ ਬਣਾ ਲਿਆ, ਠੀਕ ਹੈ ਜੀ। ਇੱਥੇ ਆਪਾਂ ਗੰਢ ਤੋਂ ਆਪਾਂ ਜਿਹਨੂੰ ਨੋਟ ਕਹਿ ਦਿੰਦੇ ਹਾਂ ਉਹਦਾ ਫਲਾਵਰ ਬਣਾ ਲਿਆ, ਇੱਥੇ ਫਿਰ ਆਪਾਂ ਰੋਜ਼ ਫਲਾਵਰ ਬਣਾ ਲਿਆ, ਇਸੇ ਤਰ੍ਹਾਂ ਹੀ ਇੱਧਰ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਬਹੁਤ ਵਧੀਆ ਡਿਜ਼ਾਈਨ ਬਣ ਕੇ ਰੈਡੀ ਹੁੰਦਾ। ਇੱਦਾਂ ਤੁਸੀਂ ਕਾਪੀ 'ਤੇ ਮੈਜਰਮੈਂਟ ਕਰਦੇ ਹੋ। ਕਾਪੀ 'ਤੇ ਮੈਜਰਮੈਂਟ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਇਹ trace paper ਆ, ਇਹਦੇ ਵਿੱਚ ਵੀ ਇੱਦਾਂ ਪ੍ਰੋਪਰ ਦਿੰਦਾ ਹੁੰਦਾ ਗਾ। ਆਹ ਦੇਖੋ ਜੀ, ਆਹ ਦਿੰਦਾ ਨਾ ਪ੍ਰੋਪਰ, ਦੇਖੋ ਇੱਦਾਂ ਪ੍ਰੋਪਰ ਦਿੰਦਾ ਹੁੰਦਾ। ਫਿਰ ਇਹਦੇ ਉੱਪਰ ਦੀ ਇੱਦਾਂ ਤੁਸੀਂ ਇਹਨੂੰ ਲੀਕ ਲਿਓ, ਐਵੇਂ ਤੁਹਾਨੂੰ ਕੋਈ ਵੀ ਟਰੇਸ ਵਗੈਰਾ ਕਰਨ ਦੀ ਜਾਂ ਮੈਜਰਮੈਂਟ ਕਰਨ ਦੀ ਲੋੜ ਨਹੀਂ। ਇਹਦੇ ਉੱਪਰ ਉੱਪਰ ਤੇ ਤੁਸੀਂ ਇੱਦਾਂ ਲੀਕ ਕੇ ਇਹਨੂੰ ਪ੍ਰੋਪਰ ਬਣਾ ਸਕਦੇ ਹੋ ਜੀ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਗਾ। ਇਹ ਤੋਂ ਬਾਅਦ ਇਹਦੇ ਵਿੱਚ ਗਲੀਆਂ ਕੱਢ ਕੇ ਇਹਨੂੰ ਫਿਰ ਲਾਜਵਰ ਅਤੇ machine ਦਾ ਰੰਗ ਲੈ ਕੇ ਉਹਨੂੰ ਤੁਸੀਂ ਇਹਦੇ ਵਿੱਚ ਮਿਕਸ ਕਰਕੇ ਦੋਹਾਂ ਨੂੰ ਇਹਦੇ ਉੱਪਰ ਇੱਦਾਂ ਇੱਦਾਂ ਕਰਕੇ ਸੂਟ ਦੇ ਉੱਤੇ ਰੱਖ ਕੇ ਤੁਸੀਂ ਬਹੁਤ ਸੋਹਣਾ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ, ਕੋਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਨਵਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਰੱਬ ਰਾਖਾ।